ਮੁਕੇਰੀਆਂ ਗੁਰਦਾਸਪੁਰ ਰੋਡ ਤੇ ਪਿੰਡ ਝਾਵਾਂ ਨੇੜੇ ਟਿਪਰ ਅਤੇ ਪੰਜਾਬ ਰੋਡਵੇ ਦੀ ਬੱਸ ਦੀ ਟੱਕਰ ਹੋਈ ਜਿਸ 'ਚ ਥਾਰ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ ਜਿਸ 'ਚ ਸਵਾਰ ਪਿਓ-ਪੁੱਤ ਗੰਭੀਰੂ ਵੀ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਇਲਾਜ ਲਈ ਗੁਰਦਾਸਪੁਰ ਦੇ ਇੱਕ ਨਿੱਜੀ ਹਸਪਤਾਲ 'ਚ ਲਿਜਾਇਆ ਗਿਆ ਘਟਨਾ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਰਿਵਾਰਿਕ ਮੈਂਬਰਾਂ ਅਤੇ ਜ਼ਖਮੀਆਂ ਨੂੰ ਨਿੱਜੀ ਹਸਪਤਾਲ 'ਚ ਪਹੁੰਚਾਉਣ ਵਾਲੇ ਮਜ਼ਦੂਰ ਨੌਜਵਾਨ ਸੋਨੂ ਅਭਿਸ਼ੇਕ ਅਤੇ ਲਵਰੇ ਨੇ ਦੱਸਿਆ ਕਿ ਉਹ ਸਵੇਰੇ ਗੁਰਦਾਸਪੁਰ ਤੋਂ ਦਿਹਾੜੀ ਕਨ ਪੁਰਾਣੇ ਸ਼ਾਲੇ ਜਾ ਰਹੇ ਸਨ ਜਦੋਂ ਪਿੰਡ ਚਾਵਾਂ ਦੇ ਨੇਰੇ ਪਹੁੰਚੇ ਤਾਂ ਦੇਖਦੇ ਹਨ ਕਿ ਇੱਕ ਥਾਰ ਗੱਡੀ ਰੋਡਵੇ ਦੀ ਬੱਸ ਤੇ ਟਿਪਰ ਵਿਚਕਾਰ ਫਸੀ ਹੋਈ ਹੈ ਉਸ ਵਿੱਚ ਦੋ ਪਿਓ ਪੁੱਤਰ ਸਵਾਰ ਸਨ ਜੋ ਗੰਭੀਰੂ ਵੀ ਜ਼ਖਮੀ ਸਨ ਉਹਨਾਂ ਦੱਸਿਆ ਕਿ ਕੁਝ ਵਿਅਕਤੀ ਨੂੰ ਰੋਕ ਕੇ ਜ਼ਖਮੇ ਨੂੰ ਹਸਪਤਾਲ ਪਹੁੰਚੌਣ ਲਈ ਕਿਹਾ ਪਰ ਕਿਸੇ ਨੇ ਵੀ ਉਹਨਾਂ ਦੀ ਮਦਦ ਨਹੀਂ ਕੀਤੀ ਤਾਂ ਉਹਨਾਂ ਨੇ 108 ਐਂਬੂਲੈਂਸ ਨੂੰ ਫੋਨ ਕੀਤਾ ਪਰ ਕਿਸੇ ਨੇ ਵੀ ਫੋਨ ਨਹੀਂ ਚੱਕਿਆ ਜਿਸ ਤੋਂ ਬਾਅਦ ਉਹਨਾਂ ਨੇ ਇੱਕ ਬਰੈੱਡ ਵਾਲੀ ਗੱਡੀ ਜੋ ਲੁਧਿਆਣਾ ਜਾ ਰਹੀ ਸੀ ਉਸ ਨੂੰ ਰੋਕੇ ਤੇ ਉਸ ਦੀ ਮਦਦ ਨਾਲ ਜ਼ਖਮਿਆਂ ਨੂੰ ਕੋ ਦਾਸਪੁਰ ਦੇ ਇੱਕ ਨਿੱਜੀ ਹਸਪਤਾਲ 'ਚ ਪਹੁੰਚਾਇਆ ਹਸਪੀਟਲ ਵਿਖੇ ਜ਼ਖਮੀ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਇੰਦਰਜੀਤ ਸਿੰਘ ਅਤੇ ਉਸ ਦਾ ਲੜਕਾ ਜਸ਼ਨਪੀਰ ਸਿੰਘ ਬੈਂਕ ਦੇ ਕਿਸੇ ਕੰਮ ਲਈ ਚੱਕ ਸ਼ਰੀਫ ਤੋਂ ਗੁਦਾਸਪੁਰ ਜਾ ਰਹੇ ਸਨ ਕਿ ਉਹ ਪਿੰਡ ਝਾਵਾਂ ਨੇੜੇ ਪਹੁੰਚੇ ਤਾਂ ਓਵਰਟੇਕ ਕਰਦੇ ਹੋਏ ਉਨ੍ਹਾਂ ਦੀ ਕਾਰ ਬੱਸ ਨਾਲ ਟਕਰਾ ਗਈ ਜਿਸ ਕਾਰਨ ਇਹ ਹਾ사 ਬਾਪਰੇ ਉਹਨਾਂ ਦੱਸਿਆ ਕਿ ਇੰਦਰਜੀਤ ਸਿੰਘ ਅਮਰੀਕਾ ਵਿੱਚ ਰਹਿੰਦਾ ਹੈ ਅਤੇ 1 ਮਹੀਨਾ ਪਹਿਲਾਂ ਹੀ ਅਮਰੀਕਾ ਤੋਂ ਵਾਪਸ ਪਰਤੇ ਹੈ ਜਦਕਿ ਉਸ ਦਾ ਲੜਕਾ ਜਸ਼ਨਪੀਰ ਸਿੰਘ 19 ਸਾਲ ਦਾ ਹੈ ਅਤੇ 11ਵੀਂ ਵਿੱਚ ਪੜਦਾ ਹੈ ਉਤਪੀ ਉਪਧੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਜਦ ਕੀ ਮੌਕੇ ਤੇ ਪਹੁੰਚੇ ਪੁਲਿਸ ਮੁਲਾਜ਼ਮਾ ਨੇ ਤਿੰਨਾਂ ਗੱਡੀਆਂ ਨੂੰ ਕਬਜ਼ੇ ਵਿੱਚ ਲੈ ਲਿਆ ਹੈ ਹਰ ਮੇਰਾ ਨਾਮ ਸੋਨੂ ਆ ਅਸੀਂ ਤੜਤੇ ਬੜੀਆ ਮੇਰਾ ਤੇ ਅਸੀਂ ਜਾਦੇ ਪ੍ਰੈਣਸ ਵਾਲੇ ਦਿਹਾੜੀ ਮਜ਼ਦੂਰੀ ਕਰਨ ਜਾਂਦੇ ਸੀ ਤੇ اچانک ਵੇਖਿਆ ਐਕਸੀਡੈਂਟ ਹੋਇਆ ਸੀ ਉੱਥੇ ਪਏ ਸੀ ਆਪਣੇ ਦੋ ਥਾਰ ਗੱਡੀ ਸੀ ਆਪਣੇ ਰੋਡਵੇਜ ਤੇ ਇੱਕ ਟਿਪਪਰ ਸੀ ਉਹਨਾਂ ਚ ਵੱਜੇ ਸੀ ਦੋਵੇਂ ਪਿਓ ਪਤੀ ਕਹਿੰਦੇ ਆਪਣੇ ਚੱਕ ਸਰੀਰ ਤੋਂ ਹੀ ਤੇ ਕੋਈ ਚੋਕੇ ਨਹੀਂ ਕਰਨ ਦਿਆ ਤਾਂ ਬੜਿਆਂ ਦੇ ਤਰਲੇ ਮਾਰੇ ਹਾਰ ਕੇ ਫੇਰੇ ਮੋਰਚਾਲ ਦੇ ਲਿਆਉਣਾ ਹੈ ਮੋਰਚਾਲ ਤੇ ਵੀ ਨਹੀਂ ਹੁੰਦੇ ਫੇਰ ਹਾਰ ਕੇ ਕਿਸੇ ਤਰਲਾ ਮਾਰਿਆ ਬਰੈਡਾਂ ਵਾਲੀ ਗੱਡੀ ਤੇ ਲੱਦ ਕੇ ਲਿਆਂਦਾ ਜੀ ਤੇ ਇੱਥੋਂ ਤੱਕ ਪਹੁੰਚਾਇਆ ਜੇ ਤੇ ਘਰਦਿਆਂ ਨੂੰ ਫੋਨ ਫੋਨ ਮਲਾ ਕੇ ਨਾ ਤੇ ਹੁਣ ਇੱਥੋਂ ਦੇਖੋ ਕੀ ਕਰਦੇ ਆ ਨਹੀਂ ਇਹ ਨਹੀਂ ਜੀ ਸਰ ਪਤਾ ਹਾਰ ਤੋਂ ਪਹਿਲਾਂ ਹੋਇਆ 10 15 ਮਿੰਟ ਗੱਡੀ ਦਾ ਸਾਲਾ ਹਾਰ ਗੱਡੀ ਦਾ ਤੇ ਬਾਲਾ ਜ਼ਿਆਦਾ ਹੋ ਗਿਆ ਸਾਲ ਤੁਸੀਂ ਕਿੰਨੇ ਜਾਣੇ ਅਸੀਂ ਚਾਰ ਜਾਨੇ ਫਿਰ ਤਹੀਂ ਇਤਨੀ ਕਿ ਕਿਰੀਜ਼ਾ ਕਰ ਜੋ ਕਿ ਲਿਆ ਗਿਆ ਐਂਬੂਲੈਂਸ ਆਈ ਤੂੰ ਕਿਉਂ ਨਹੀਂ ਲਾ ਨਾ ਜੇ ਐਂਬੂਲੈਂਸ ਦਾ ਫੋਨ ਹੀ ਨਹੀਂ ਲੱਗਾ ਹਾਂਜੀ ਤੈ ਕਿਦਾਂ ਲੈ ਗਏ ਸੀ ਅਹੀਂ ਤੇ ਚੱਕ ਕੇ ਤੇ ਗੱਡੀ ਚ ਪਾਇਆ ਆਪਣੇ ਬਰੈਡਾਂ ਵਾਲੀ ਗੱਡੀ ਜਾਂਦੀ ਉਹ ਲਿਧਿਆਣੇ ਜਾਂਦੀ ਉਹਨਾਂ ਦਾ ਤਰਲਾ ਮਾਰੇ ਉਹ ਝੱਲਾ ਦੇ ਲਿਆਦਾ ਹਲਾਤ ਕੀ ਨਮੜੇ ਦੋਵਾਂ ਦੋਵਾਂ ਦੇ ਕਿਉਂ ਹਲਾਤੇ ਪਹਿਲਾਂ ਤੇ ਠੀਕ ਹੀ ਹੋਣਦਾ ਵੇਖੋ ਪਤਾ ਨਹੀਂ ਕੀ ਕਹਿੰਦੇ ਆ ਡਾਕਟਰ ਸੀਰੀਅਸ ਹੈ ਜਿਆਦਾ ਹੈ ਤੇ ਜਿਆਦਾ ਛੱਟਾਂ ਕਿੰਨੀ ਲੱਗੀਆਂ ਨੇ ਮੁਰੇਲਾ ਸੱਟਾਂ ਤੇ ਬਹੁਤੀਆਂ ਲੱਗੀਆਂ ਲਾਤਾਂ ਤੇ ਲੱਤ ਵੀ ਲੱਤ ਵੀ ਟੁੱਟ ਗਈ ਐ ਸਿਰ ਤੇ ਸੱਟ ਲੱਗੀ ਐ ਦੋਵਾਂ ਦੇ ਪਿਓ ਪਤਾ ਨਹੀਂ ਭਾਈ ਬਿੱਲਾ ਮਸੀਹ ਮੇਰਾ ਨਾਮ ਆ ਪਿੰਡ ਮੇਡਾ ਤਲਵੰਡੀ ਵੀਰਕਾ ਭਾਈ ਅਸੀਂ ਨਾ ਚਾਵੇਦ ਕੰਮ ਜਾਂਦੇ ਪਏ ਸੀ ਤੁਸ ਨੇ ਰਸਤੇ ਦੇ ਵਿੱਚ ਐਕਸੀਡੈਂਟ ਹੋਇਆ ਪਿਆ ਸੀ ਸਾਡੇ ਤੋਂ 10 ਜਾਂ 15 ਮਿੰਟ ਪਹਿਲੇ ਜਾਂਦਿਆਂ ਨੂੰ ਅਸੀਂ ਦੇਖਿਆ ਕਿ ਲੋਕ ਬਹੁਤ ਖੜੇ ਮਤਲਬ ਉੱਥੇ ਖਲੋਤੇ ਹੋਏ ਸੀ ਆਪਾਂ ਬਰਿਆਂ ਦੇ ਤਰਲੇ ਮਾਰੇ ਪਰ ਕੋਈ ਉੱਥੇ ਖਲੋਤਾ ਨਹੀਂ ਫਿਰ ਅਸੀਂ ਐਂਬੂਲੈਂਸ ਨੂੰ ਨੰਬਰ ਮਲਾਇਆ ਐਂਬੂਲੈਂਸ ਦਾ ਜਦੋਂ ਪਾਜੀ ਫੋਨ ਲੱਗਾ ਉਥੇ ਪਾਜੀ ਮੈਂ ਸਰਕਾਰ ਨੂੰ ਅੱਗੇ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜਿਹੜੇ ਐਂਬੂਲੈਂਸ ਸਰਕਾਰੀ ਐਂਬੂਲੈਂਸਾਂ ਨਾ ਇਹਨਾਂ ਦੇ ਕੰਨ ਖਿੱਚੇ ਜਾਣ ਕਿਉਂਕਿ ਕਿਤੇ ਵੀ ਕੋਈ ਵੀ ਘਟਨਾ ਹੁੰਦੀ ਆ ਕੋਈ ਐਂਬੂਲੈਂਸ ਨਹੀਂ ਪੁੱਜਦੀ ਉਥੇ ਤੇ ਬਾਅਦ ਵਿੱਚ ਮੰਨ ਲਓ ਕਿ ਕਹਿ ਦਿੰਦੇ ਆ ਕਿ ਅਸੀਂ ਆ ਚੀਜ਼ਾਂ ਬਹੁਤ ਕੀਤੀਆਂ ਐਨੀਆਂ ਸਹੂਲਤਾਂ ਦੇ ਛੜੀਆਂ ਪਰ ਕੋਈ ਸਹੂਲਤ ਇਹਨਾਂ ਦੇ ਮੰਨ ਲਓ ਕਿ ਦਿੱਤੀ ਨਹੀਂ ਹੋਈ ਸਰਕਾਰ ਦੀ ਅਸੀਂ ਪਾਜੀ ਮੰਨ ਲਾ ਕਿ ਬਰੈਡਾਂ ਵਾਲੀ ਗੱਡੀ ਦਾ ਮੰਨ ਲਓ ਤਰਲਾ ਮਾਰਿਆ ਉਹ ਪਹਿਲ ਲੁਧਿਆਣੇ ਦੀ ਸੀ ਉਹਨਾਂ ਨੂੰ ਥੋੜੀ ਛੇਤੀ ਸੀ ਫਿਰ ਉਹਨਾਂ ਨੇ ਮੰਨ ਲਿਆ ਕਿ ਉਹਨਾਂ ਨੂੰ ਉਹਨਾਂ ਨੇ ਉਹ ਬਰੋਲ ਹਸਪਤਲ ਦਾ ਪਤਾ ਵੀ ਨਹੀਂ ਸੀ ਉਹਨਾਂ ਨੂੰ ਉਹ ਕਹਿੰਦੇ ਸਾਡੇ ਅੱਗੇ ਮੋਟਰਸਾਈਕਲ ਲਾਓ ਅਹੀਂ ਜਾਂਦੇ ਆ ਤੁਹਾਡੇ ਨਾਲ ਭਾਈ ਅਸੀਂ ਬਰੈਡ ਵਾਲੇ ਗੱਡੇ 'ਚ ਪਾਇਆ ਮੁੰਡੇ ਦੀ ਹਾਲਤ ਉਸ ਟਾਈਮ ਬਹੁਤ ਸੀਰੀਅਸ ਸੀ ਤੇ ਭਾਈ ਜਦੋਂ ਇੱਥੋਂ ਤੱਕ ਲਿਆਂਦਾ ਅੱਗੇ ਭਾਈ ਮਤਲਬ ਕਿ ਉਹ ਡਾਕਟਰ ਦੱਸਣਗੇ ਕਿ ਉਹਨਾਂ ਦਾ ਕੀ ਮੰਨਦਾ ਭਾਈ ਇੱਕ ਥਾਰ ਦਾ ਹੋਇਆ ਸੀ ਇੱਕ ਰੋਡਵੇ 'ਚ ਬਸ ਸੀ ਇੱਕ ਭਾਈ ਟਿਪਪਰ ਹੀ ਟਰਾਲਾ ਵੱਡਾ ਹਾਂਜੀ ਥਾਰ ਗੱਡੀ ਆ ਫਸਸੀ ਥਾਰ ਦੋਵਾਂ ਦੇ ਵਿੱਚ ਕਾਰ ਵਾ ਸੀ ਹਾਂਜੀ ਹਾਂਜੀ ਥਾਰ ਦੋਵਾਂ ਦੇ ਵਿੱਚ ਕਾਰ ਫਸੀ ਸੀ ਗੱਡੀਆਂ ਦੀ ਹਾਲਤ ਕਿਹੋ ਜਿਹੀ ਹੈ ਗੱਡੀਆਂ ਦੇ ਹਾਲਤ ਬਾਈ ਬਿਲਕੁਲ ਜਰੀਆਂ ਗੱਡੀਆਂ ਨਾ ਖਤਮ ਹੋ ਗਈਆਂ ਗੱਡੀਆਂ ਥਾਰ ਤਾਂ ਬਿਲਕੁਲ ਖਤਮ ਹੋ ਗਈ ਆ ਭਾਜੀ ਥਾਰ ਦੇ ਵਿੱਚ ਉਹਨਾਂ ਦਾ ਲੜਕਾ ਸੀ ਤੇ ਉਹਨਾਂ ਦਾ ਫਾਦਰ ਸੀ